ਸਮਾਜਿਕ ਨਿਆਂ ਤੇ ਅਧਿਕਾਰਤਾ ਮੰਤਰਾਲਾ, ਦਿਵਿਆਂਗਜਨ ਸਸ਼ਕਤੀਕਰਨ ਵਿਭਾਗ ਵੱਲੋਂ ਸਥਾਨਕ ਰੈਸਟ ਹਾਊਸ ਵਿਖੇ ਪਚੱਤਰਵਾਂ ਸਮਾਜਿਕ ਅਧਿਕਾਰਤਾ ਕੈਂਪ ਆਡਿਪ ਯੋਜਨਾ ਦੇ ਅਧੀਨ ਲਗਾਇਆ ਗਿਆ, ਜਿਸ ਵਿੱਚ ਤਕਰੀਬਨ ਇੱਕ ਸੌ ਅਠਾਰਾਂ ਦਿਵਿਆਂਗਜਨਾਂ ਨੂੰ ਮੁਫਤ ਸਹਾਇਕ ਉਪਕਰਨ ਵੰਡੇ ਗਏ, ਜਿਸ ਦੀ ਸ਼ੁਰੂਆਤ ਆਪ ਦੇ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਹੱਥੀਂ ਬੈਟਰੀਆਂ ਵਾਲੇ ਸਾਈਕਲ ਅਤੇ ਵੀਲ ਚੇਅਰਾਂ ਤੋਂ ਇਲਾਵਾ ਹੋਰ ਉਪਕਰਨ ਵੰਡ ਕੇ ਕੀਤੀ। ਇਸ ਦੌਰਾਨ ਉਹਨਾਂ ਨਾਲ ਤਹਿਸੀਲਦਾਰ ਫਗਵਾੜਾ, ਨਾਇਬ ਤਹਿਸੀਲਦਾਰ ਫਗਵਾੜਾ, ਬੀਡੀਪੀਓ ਫਗਵਾੜਾ ਅਤੇ ਸੀਡੀਪੀਓ ਫਗਵਾੜਾ ਤੋਂ ਇਲਾਵਾ ਹਰਜੀ ਮਾਨ, ਦਲਜੀਤ ਰਾਜੂ ਅਤੇ ਹੋਰ ਆਪ ਆਗੂ ਵੀ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਇਸ ਕੈਂਪ ਦੌਰਾਨ ਵੱਡੀ ਗਿਣਤੀ ਵਿੱਚ ਦਿਵਿਆਂਗਾਂ ਨੂੰ ਵੱਖ-ਵੱਖ ਉਪਕਰਨ ਵੰਡੇ ਗਏ ਨੇ, ਜੋ ਕਿ ਬਹੁਤ ਵੱਡਾ ਪੁੰਨ ਦਾ ਕਾਰਜ ਹੈ। ਉਹਨਾਂ ਸਾਰੇ ਹੀ ਪਾਰਟੀ ਵਰਕਰਾਂ ਅਤੇ ਸੀਨੀਅਰ ਨੇਤਾਵਾਂ ਦਾ ਧੰਨਵਾਦ ਕੀਤਾ।
ਵੀਲਚੇਅਰ ਵੰਡੀਆਂ ਗਈਆਂ, ਜਿਸ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੀਆਂ ਵੀਲਚੇਅਰ ਉਹ ਮੋਟਰਾਈਜ਼ਡ ਹੈ, ਕੁਝ ਮੈਨੂਅਲ, ਤੇ ਜਿਹੜਾ ਨੂੰ ਨਹੀਂ ਸੁਣਦਾ ਉਹਨਾਂ ਦੇ ਹੀਅਰਿੰਗ ਏਡ ਜਿਹੜੀ ਹੈ, ਉਹਨਾਂ ਲਈ ਵੀ ਕਾਫੀ ਜਿਹੜੀਆਂ ਹੀਅਰਿੰਗ ਏਡਸ ਵੀ ਵੰਡੀਆਂ ਗਈਆਂ। ਕਾਫੀ ਅ, ਇਸ ਸੇਵਾ ਤੋਂ ਕਾਫੀ ਸਾਡੇ ਲੋਕ, ਜਿੰਨੇ ਵੀ ਸਾਡੇ ਲਾਭਪਾਤਰੀ ਆਏ ਆ, ਉਹ ਕਾਫੀ ਖੁਸ਼ ਹੈ। ਤੇ ਅੱਜ ਸਾਰਾ ਪ੍ਰਸ਼ਾਸਨ ਇੱਥੇ ਮੌਜੂਦ ਸੀ। ਸਰਦਾਰ ਜੋਗਿੰਦਰ ਸਿੰਘ ਮਾਨ ਜੀ ਸਾਡੇ ਹਲਕਾ ਇੰਚਾਰਜ ਵਿਧਾਨ ਸਭਾ ਫਗਵਾੜਾ ਤੋਂ ਉਚੇਚੇ ਤੌਰ ਤੇ ਮੌਜੂਦ ਸੀ। ਸਾਡੇ ਸਪੋਕਸਪਰਸਨ ਹਰਜੀ ਜੀ, ਇਹ ਵੀ ਉਚੇਚੇ ਤੌਰ ਤੇ ਅੱਜ ਇੱਥੇ, ਸਾਡੀ ਸਮੁੱਚੀ ਟੀਮ, ਰਾਜੂ ਜੀ, ਸਾਡੇ ਐਮਸੀ ਸਾਹਿਬ, ਸਾਰੇ ਸਾਥੀ ਸਾਡੇ ਅੱਜ ਇੱਥੇ ਅ, ਮੌਜੂਦ ਸੀ। ਔਰ ਇਹ ਸੇਵਾ ਜਿਹੜੀ ਹੈ, ਮੈਂ ਸਮਝਦਾ ਕਿ ਪਰਮ ਸੇਵਾ ਹੈ। ਇਸ ਸੇਵਾ ਦੇ ਲਈ ਮੈਂ ਬਹੁਤ-ਬਹੁਤ ਆਪਣੇ ਸਾਥੀਆਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਸਾਡੇ ਚੋਂ ਉਚੇਚੇ ਤੌਰ ਤੇ ਸਾਡੇ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਕੁਛ ਹਾਂਜੀ ਬਲਜਿੰਦਰ ਜੀ, ਹਾਂਜੀ, ਸਾਰੇ ਤੇ ਨਾਇਬ ਸਾਡੇ ਮਨਦੀਪ ਜੀ ਔਰ ਸੀਡੀਪੀਓ ਸਾਹਿਬ ਰਾਜਵਿੰਦਰ ਜੀ ਅੱਜ ਉਚੇਚੇ ਤੌਰ ਤੇ ਸਾਰੇ ਇੱਥੇ ਮੌਜੂਦ ਸਨ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਉਧਰ ਆਪ ਆਗੂ ਦਲਜੀਤ ਰਾਜੂ ਨੇ ਇਹ ਕੈਂਪ ਆਯੋਜਿਤ ਕਰਨ ਲਈ ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਸਰਦਾਰ ਮਾਨ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਅੰਗਹੀਣਾਂ ਦੀ ਮਦਦ ਲਈ ਇਸ ਤਰ੍ਹਾਂ ਦੇ ਉਪਰਾਲੇ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰੱਖੇ ਜਾਣਗੇ।
ਹਾਂਜੀ।
ਅੱਜ ਜਿਹੜੇ ਸਾਡੇ ਐਮਪੀ ਸਾਹਿਬ ਬਣੇ ਆ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਨੇ ਬਹੁਤ ਇੱਕ ਸ਼ਲਾਘਾਯੋਗ ਕੰਮ ਕਦਮ ਕੀਤਾ, ਜਿਹਦੇ ਤਹਿਤ ਅੱਜ ਫਗਵਾੜਾ ਰੈਸਟ ਹਾਊਸ ਵਿਖੇ ਜਿਹੜੇ ਜ਼ਰੂਰਤਮੰਦ ਸੀ ਅੰਗਹੀਣ, ਜਿਨ੍ਹਾਂ ਨੂੰ ਬੈਟਰੀ ਵਾਲੀਆਂ ਪਚਾਸੀ ਦੇ ਕਰੀਬ ਜਿਹੜੀਆਂ ਅੱਜ ਸਕੂਟਰੀਆਂ ਦਿੱਤੀਆਂ ਗਈਆਂ। ਟੋਟਲ ਜਿਹੜੇ ਲਾਭਪਾਤਰੀ ਸੀ ਇੱਕ ਸੌ ਸਤਾਰਾਂ ਨੂੰ ਜਿਹੜੀਆਂ ਸਕੂਟਰੀਆਂ, ਵੀਲ ਚੇਅਰ, ਜਿਨ੍ਹਾਂ ਨੂੰ ਸੁਣਦਾ ਨਹੀਂ ਸੀ ਉਹਨਾਂ ਨੂੰ ਕੰਨਾਂ ਦੇ ਲਾਉਣ ਵਾਲੀਆਂ ਮਸ਼ੀਨਾਂ, ਔਰ ਵੀ ਜਿਹੜੀਆਂ ਰਹਿ ਗਏ ਆ ਜਿਹੜੇ ਪਰਿਵਾਰ, ਉਹਨਾਂ ਨੇ ਕੀ ਕਿਹਾ ਵੀ ਬਹੁਤ ਜਲਦੀ ਕੈਂਪ ਲਾ ਕੇ ਸਾਰੇ ਜ਼ਰੂਰਤਮੰਦ ਪਰਿਵਾਰਾਂ ਨੂੰ ਜਿਹੜੀਆਂ ਦਿੱਤੀਆਂ ਜਾਣਗੀਆਂ। ਖਾਸ ਤੌਰ ਤੇ ਸਾਡੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ ਦਾ, ਹਰਨੂਰ ਸਿੰਘ ਹਰਜੀ ਮਾਨ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਫਿਰ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਦੌਰਾਨ ਅੰਗਹੀਣ ਯੂਨੀਅਨ ਦੇ ਨੇਤਾ ਲਖਵੀਰ ਸਿੰਘ ਸੈਣੀ ਅਤੇ ਹੋਰਨਾਂ ਆਗੂਆਂ ਨੇ ਵੀ ਇਹ ਕੈਂਪ ਲਗਾਉਣ ਲਈ ਪੰਜਾਬ ਸਰਕਾਰ, ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਸਰਦਾਰ ਮਾਨ ਦਾ ਧੰਨਵਾਦ ਕੀਤਾ।
ਇਹ ਕਾਫੀ ਸਮੇਂ ਤੋਂ ਸਾਡੇ ਜਿੰਨੇ ਵੀ ਦਿਵਿਆਂਗ ਸਨ ਤੇ ਇਹ ਜਿਹੜਾ ਜਨਵਰੀ 'ਚ ਕੈਂਪ ਲੱਗਾ ਹੋਇਆ ਸੀਗਾ, ਸੋ ਅੱਜ ਸਾਡੇ ਹਲਕਾ ਐਮਪੀ ਸਾਹਿਬ ਜੋ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਆ, ਉਹਨਾਂ ਨੇ ਆਪਣੇ ਕੰਨ ਕਮਲਾਂ ਨਾਲ ਔਰ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਹਲਕਾ ਇੰਚਾਰਜ ਅ, ਫਗਵਾੜਾ ਅਤੇ ਜਿੰਨੀ ਵੀ ਜਥੇਬੰਦੀ ਆਮ ਆਦਮੀ ਪਾਰਟੀ ਦੀ ਆ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਦਿਵਿਆਂਗਾਂ ਨੂੰ ਜਿਹੜੇ ਆ ਇਹ ਅ, ਟਰਾਈਸਾਈਕਲ ਔਰ ਵੀਲ ਚੇਅਰ ਜੋ ਕਿ ਲਗਭਗ ਇੱਕ ਸੌ ਅਠਾਰਾਂ ਦਿਵਿਆਂਗਾਂ ਨੂੰ ਮਿਲੇ ਆ। ਸੋ ਮੈਂ ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਇੱਕ ਹਰਗੋਬਿੰਦਗੜ੍ਹ ਜਿਹੜਾ ਆ, ਉਹ ਵੀ ਸਾਡਾ ਇੱਕ ਏਰੀਆ ਰਹਿੰਦਾ ਆ ਜੋ ਕਿ ਆਪਣੇ ਹਲਕੇ ਦਾ ਆ, ਸੋ ਉੱਥੇ ਵੀ ਆਪਣੇ ਦਿਵਿਆਂਗਾਂ ਦੇ ਲਈ ਜਿਹੜਾ ਆ ਇਹ ਕੈਂਪ ਦਾ ਜਿਹੜਾ ਜ਼ਰੂਰ ਪ੍ਰਬੰਧ ਕਰਨ। ਸੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਅ, ਜਥੇਬੰਦੀ ਨਾਲ ਜਲਦੀ ਮਿਲ ਕੇ ਜਿਹੜੀਆਂ ਤੁਹਾਡੀਆਂ ਹੋਰ ਵੀ ਸਮੱਸਿਆਵਾਂ ਆ, ਉਹਨਾਂ ਸੰਬੰਧੀ ਵੀ ਜਿਹੜਾ ਆਪਾਂ ਹੱਲ ਆ ਉਹ ਪੰਜਾਬ ਸਰਕਾਰ ਕੋਲੋਂ ਕਰਾਉਣ ਦੀ ਕੋਸ਼ਿਸ਼ ਕਰਾਂਗੇ।